ਸਾਰਿਆਂ ਨੂੰ, ਤੇ ਮੈਂ ਸਕੂਲੋਂ ਆ ਰਿਹਾ ਵਾਂ ਤੇ ਸਵੇਰੇ ਦਾ ਵਲੌਗ ਮੈਂ ਨਹੀਂ ਬਣਾ ਪਾਇਆ ਹਾਂ। ਤੇ ਜਿੱਦਾਂ ਕਿ ਤੁਹਾਨੂੰ ਪਤਾ, ਆਪਾਂ ਰੋਜ਼ ਵਲੌਗ ਦੀ ਸਟਾਰਟਿੰਗ ਕਰਦੇ ਹਾਂ ਬਾਬਾ ਜੀ ਦੇ ਰੂਮ 'ਚ। ਤੇ ਚਲੋ। ਵਾਹਿਗੁਰੂ। 2 ਮਿੰਟ ਬੈਠੀਏ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਹੈ। ਵਾਹਿਗੁਰੂ। ਤੇ ਗਾਇਸ, ਅੱਜ ਆਪਾਂ ਹੁਣ ਖੇਡਣੀ ਹੈ ਕ੍ਰਿਕਟ, ਤੇ ਕ੍ਰਿਕਟ ਵੀ ਖੇਡਾਂਗੇ। ਤੇ ਅੱਜ ਫਿਰ ਤੋਂ ਹੋ ਗਈ ਸਕੂਲ ਟਿਊਸ਼ਨ ਦੀ ਛੁੱਟੀ। ਬਹੁਤ ਹੋ ਗਿਆ, ਜਦੋਂ ਦਾ ਸਕੂਲ ਆਇਆ, ਟੀਵੀ ਚੱਲਣ ਨਹੀਂ ਡਿਆ, ਨੈਟਵਰਕ ਚੱਲਣ ਹੀ ਨਹੀਂ ਡਿਆ, ਪਤਾ ਨਹੀਂ ਅੱਜ ਵਾਈਫਾਈ ਕਿਉਂ ਨਹੀਂ ਚੱਲਦਾ, ਬੋਰ ਹੀ ਹੋਈ ਜਾਣ ਡਿਆ। ਬਸ ਸਾਈਕਲ ਘੁਮਾਉਣ ਡਿਆ ਉੱਧਰ ਉੱਧਰ। ਬਹੁਤ ਸਹੀ ਦਾ ਸਾਈਕਲ ਘੁਮਾਈ ਜਾਣ ਡਿਆ, ਨੈਟ ਚੱਲਣ ਨਹੀਂ ਡਿਆ। ਚਾਚੂ ਵੇਖਣ ਡਿਆ ਚੱਲਦਾ ਕਿ ਨਹੀਂ। ਗਾਇਸ, ਹੁਣ ਮੈਂ ਤੁਹਾਨੂੰ ਉਦੋਂ ਮਿਲੂੰ ਜਦੋਂ ਆਪਾਂ ਕ੍ਰਿਕਟ ਖੇਡਾਂਗੇ। ਤੇ ਗਾਇਸ, ਹੁਣ ਆਪਾਂ ਕ੍ਰਿਕਟ ਖੇਡਣ ਚੱਲੇ ਤੇ ਮੈਂ ਸੋਚਿਆ ਕਿ ਤੁਹਾਨੂੰ ਚਾਚੂ, ਜਿਹੜੇ ਮੇਰੇ ਚਾਚੂ, ਉਹਨਾਂ ਦੀ ਟੀਮ ਦਿਖਾਣੇ। ਤੇ ਚਲੋ। ਗਾਇਸ, ਇੰਨੀ ਟੌਪ ਦੀ ਟੀਮ ਹੈ ਚਾਚੂ ਦੀ। ਚਲੋ, ਚਾਚੂ ਦੀ ਟੀਮ ਤੇ ਮੈਂ ਇਕੱਲਾ। ਉਹ ਬੈਠੇ ਉੱਥੇ।
ਗਾਇਸ, ਆ ਏਦਾਂ ਲੱਗਦਾ ਜਿੱਦਾਂ ਜੰਗਲ ਹੀ ਬਣਾਇਆ ਤੇ ਆਹ ਹੈਗਾ ਵਾ ਬੇਲਾਂ ਦਾ ਬੂਟਾ। ਚਲੋ। ਉੱਥੇ ਚਾਚੇ ਦੀ ਟੀਮ ਆ ਤੇ ਚਲੋ ਵੇਖਦੇ ਆ।
किधर गए बच्चा लोग, किधर गए? किधर गए? पूरा बिहार चला गया? एक ही है, दूसरा लड़का लोग?
इसका भाई चली गया बिहार।
अच्छा, आप क्या बना रहे हो?
ਸਾਗ। ਗਾਇਸ, ਆ ਵੇਖੋ ਅੰਬਾਂ ਦਾ ਬਾਗ ਤੇ ਆ ਵੇਖੋ ਕਿੰਨੇ ਤਰੇਤ, ਇੱਥੇ ਛੋਟੇ, ਉੱਥੇ ਵੱਡੇ। ਚਲੋ ਤੁਹਾਨੂੰ ਸਭ ਚੀਜ਼ਾਂ ਦਿਖਾਉਂਦੇ ਆ। ਗਾਇਸ, ਆ ਵੇਖੋ, ਆ ਵਾ ਸ਼ਟਾਲਾ। ਦੱਸਿਓ ਕਿਹਨੂੰ ਕਿਹਨੂੰ ਪਤਾ ਸ਼ਟਾਲਾ ਕੀ ਹੁੰਦਾ।
ਕੀ ਹਾਲ ਵੀਰ ਜੀ?
ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ, ਵਧੀਆ ਭਾਈ ਜੀ।
ਗਾਇਸ, ਆ ਵਾ ਮਿਸਤਰੀ।
ਅਸੀਂ ਬਾਊ ਜੀ ਕੰਧ ਕਰਨ ਡਏ।
ਸੀਮੈਂਟ ਲਾਇਆ ਵਾ?
ਹਾਂਜੀ।
ਇੱਟਾਂ ਲਾਉਣ ਦੇ?
ਆਹ, ਇੱਟਾਂ ਲਾਉਣ ਡਏ।
ਕਿੱਥੇ ਸੀ, ਇੰਨੇ ਦਿਨਾਂ ਬਾਅਦ ਆਏ ਜੇ?
ਹੋਰ ਕੰਮ ਤੇ ਗਏ ਹਾਂ।
ਹੁਣ ਸੀਮੈਂਟ ਲਾਉਣ ਦੇ, ਫਿਰ ਬਾਅਦ ਇੱਟਾਂ ਲਾਓਗੇ?
ਹਾਂਜੀ।
ਗਾਇਸ, ਹੁਣ ਪਾਉਂਦੇ ਆ ਪੱਠੇ ਮੱਝਾਂ ਨੂੰ। ਉਹ ਆ ਮੱਝਾਂ ਉੱਥੇ। ਗਾਇਸ, ਉਹ ਮੱਝਾਂ ਤੇ ਉਹ ਪਾਉਂਦੇ ਆ ਪੱਠੇ।
ਚਲੋ ਚੱਲਦੇ ਆ। ਆ ਵਾ ਰਾਜੂ। ਹੋਰ ਰਾਜੂ, ਵਧੀਆ?
ਵਧੀਆ ਹੈ, एकदम ठीक ठाक, तू सुना?
ਮੈਂ ਵੀ ਵਧੀਆ। ਗਾਇਸ, ਆ ਬੜੇ ਪੈਨਾਂ ਦੇ ਹਰ ਤੋਂ ਆਉਂਦੇ ਆ। ਜੋ ਹੁਣ ਤੂੰ ਆਪਣੇ ਬਾਰੇ ਦੱਸ ਇੱਥੋਂ।
अपने बारे की ਦੱਸਣਾ है, खेती बाड़ी करता है सरदार के, ਡੰਗਰ ਕੇ ਪੱਠੇ ਪਾਤਾ है, ਮੱਝ ਚੋਤਾ है।
ਖੇਤੀਬਾੜੀ ਕਰਦਾ, ਡੰਗਰ ਚੋਂਦਾ ਵਾ?
ਆਹੋ।
ਅੱਛਾ। ਕਿੱਥੋਂ ਆਇਆ ਵਾ?
मैं तो बिहारों आया।
ਬਿਹਾਰ ਤੋਂ?
मधुबनी डिस्ट्रिक्ट।
ਅੱਛਾ। ਤੈਨੂੰ ਕਿੰਨਾ ਚਿਰ ਹੋ ਗਿਆ ਵਾ?
18 साल।
18 ਸਾਲ? ਅੱਛਾ। ਪੰਜਾਬ ਵਿੱਚ ਤੈਨੂੰ ਕਿੰਨਾ ਚਿਰ ਹੋ ਗਿਆ ਆਉਂਦੇ ਨੂੰ?
40 साल।
40 ਸਾਲ? ਅੱਛਾ। ਇੰਨਾ ਟਾਈਮ? ਉਦੋਂ ਤੇ ਮੇਰਾ ਚਾਚਾ ਵੀ ਨਹੀਂ ਪੈਦਾ ਹੋਇਆ ਹੋਣਾ।
नहीं, नहीं, छोटा ਜਾ ਹੀ ਤੇਰੇ ਐਡਾ ਕੀ। और तेरे से छोटा तेरा चाचा ही, तेरा डैडी तेरा ਐਡਾ ਹੀ। ਉਦੋਂ ਮੈਂ ਇੱਥੇ ਹੁੰਦਾ।
ਅੱਛਾ। ਇੰਨੇ ਛੋਟੇ ਹੀ?
और ਇੰਨੇ ਛੋਟੇ ਤੇਰੇ ਚਾਚਾ ਹੀ।
ਹੁਣ ਮੈਂ ਤੁਹਾਨੂੰ ਮਿਲਾਇਆ ਸੀ ਰਾਜੂ ਭਈਏ ਨਾਲ, ਜੋ ਬਿਹਾਰ ਤੋਂ ਆਇਆ। ਪੰਜਾਬ ਚ ਉਹਨੂੰ 40 ਸਾਲ ਹੋ ਗਏ ਤੇ ਇੱਥੇ ਹੁਣ ਔਂਤਰੀ ਜਦੋਂ ਕਰਦਾ ਪੱਠੇ ਪਾਉਂਦਾ ਤੇ 19, 18 ਸਾਲ ਹੋ ਗਏ ਆ। ਵੇਖ ਲਓ। ਤੇ ਮੈਂ ਇਹੀ ਸੋਚਣ ਡਈ ਸੀ, ਇੰਨਾ ਸਾਲ ਇਹਨੂੰ ਇੱਥੇ ਹੋ ਗਿਆ ਵਾ ਤੇ ਹੁਣ ਕਿੰਨੇ ਸਾਲਾਂ ਦਾ ਹੋਊਗਾ, ਪਤਾ ਨਹੀਂ। ਉਹ ਜਿਹੜਾ ਰਾਜੂ ਵਾ, ਕਿੰਨੇ ਸਾਲਾਂ ਦਾ ਹੋਊਗਾ ਹੁਣ?
ਇਹ ਪੁੱਤ ਨਿੱਕਾ ਜਿਹਾ ਸੀ, 10-12 ਸਾਲਾਂ ਦਾ ਆਇਆ ਸੀ ਇੱਥੇ। ਹੁਣ 50 ਕੁ ਸਾਲ ਦਾ ਹੋਇਆ ਨਾ, 50, 52 ਸਾਲ, 55 ਸਾਲ ਦਾ।
ਅੱਛਾ।
ਨਿੱਕੇ ਨਿੱਕੇ ਆ ਗਏ ਸੀ। ਇਹਦਾ ਪਹਿਲਾਂ ਡੈਡੀ ਆਏ ਸੀ। ਹਾਂ, ਉਹਨੂੰ ਲਾ ਲਾ ਕਿ ਉਦੋਂ ਤਾਂ ਅਸੀਂ ਹੋਏ ਵੀ ਨਹੀਂ ਹਾਂ। ਜਦੋਂ ਇਹ ਆਇਆ ਸੀ, ਉਦੋਂ ਅਸੀਂ 3-4 ਸਾਲ ਦੇ ਹਾਂ।
ਤੇ ਪਾਪਾ ਤੋਂ ਕਿੰਨੇ ਸਾਲ ਵੱਡਾ ਹੋਊਗਾ?
ਪਾਪਾ ਤੋਂ ਬੜਾ ਵੱਡਾ ਵਾ। ਪਾਪਾ ਵੀ ਪੁੱਤ ਉਦੋਂ 10 ਕੁ ਸਾਲਾਂ ਦਾ ਸੀ ਜਦੋਂ ਇਹ ਆਇਆ। ਲਾ ਲਓ 12, 15 ਕੁ ਸਾਲ ਵੱਡਾ ਹੈਗਾ।
15 ਸਾਲ ਵੱਡਾ?
ਹਾਂ।
ਵੇਖ ਲਓ ਗਾਇਸ, ਜੇ ਰਾਜੂ ਦਾ ਮੁੰਡਾ ਸੀ ਤੇ ਉਹ ਫੈਕਟਰੀ 'ਤੇ ਕੰਮ ਕਰਦਾ ਸੀ ਤੇ ਕਿਸੇ ਨੇ ਸਿਗਰਟ ਪੀ ਤੇ ਉੱਥੇ ਹੀ ਸੁੱਟਤੀ ਸੀ ਤੇ ਸਾਰੀ ਫੈਕਟਰੀ 'ਚ ਅੱਗ ਲੱਗ ਗਈ। ਉੱਥੇ ਜਿੰਨੇ ਵੀ ਕੰਮ ਕਰਦੇ ਸੀ, ਰਾਜੂ ਦਾ ਮੁੰਡਾ ਵੀ, ਸਾਰੇ ਜਲ ਕੇ ਰਾਖ ਹੋ ਗਏ ਸਾਰੇ। ਤੇ ਹਜੇ ਸਾਲ ਹੀ ਹੋਇਆ ਹੋਣਾ ਵਾ। ਤੇ ਗਾਇਸ, ਮੈਂ ਤੁਹਾਨੂੰ ਡਿਆ ਹਾਂ ਚਾਚੂ ਦੀ ਟੀਮ ਦਿਖਾਉਣ ਤੇ ਪਰ ਸਾਨੂੰ ਪਤਾ ਹੀ ਨਹੀਂ ਚੱਲਿਆ ਉਹ ਬਿਹਾਰ ਚਲ ਗਏ ਆ ਵਾਪਸ। ਹੁਣ ਜਦੋਂ ਉਹ ਇੱਥੇ ਆਉਂਦੇ ਮੈਂ ਤੁਹਾਨੂੰ ਦਿਖਾਊਂਗਾ ਉਹ ਟੀਮ ਚਾਚੂ ਦੀ।
ਤੇ ਬਸ ਦੋ ਭੈਣਾਂ ਹੀ ਉੱਥੇ ਜੇ, ਇੱਕ ਵੱਡੀ ਸਾਧ ਬਣਾਉਂਦੀ, ਛੋਟੀ ਰੋਟੀਆਂ ਬਣਾਉਂਦੀ, ਤੁਸੀਂ ਵੇਖਿਆ ਹੋਣਾ। ਇਸ ਹੁਣ ਬਸ ਥੋੜੀ ਕ੍ਰਿਕਟ ਖੇਡਦੇ ਤੇ ਚਲੋ। ਛੱਤ ਤੇ ਜਾ ਕੇ। ਲੈ ਅੰਦਰ ਮਾਰ ਦੇ ਪਾਪਾ, ਤੇਰੇ ਵਾਲਾ ਰਹਿੰਦਾ ਤੇ ਬਾਬਾ। ਇਸ ਤੋਂ ਮਿੰਟ ਤੇ ਸਿੱਧਾ ਲਾ ਦਿਆ ਦਿਆ। ਗਾਇਸ, ਚੌਥਾ। ਚੌਥਾ। ਦੂਜੀ ਬਾਲ ਕਿੱਥੇ ਆ? ਲੱਭੀ ਹੁਣ ਦੂਜੀ ਬਾਲ। ਵੈਸੇ ਟੋਟਲ ਸਕੋਰ ਕਿੰਨਾ ਬਣਾ ਕੇ? ਟੋਟਲ
40।
40।
40।
ਬਸ ਗਾਇਸ, ਬਸ 10 ਸਕੋਰ ਹੋਰ ਚਾਹੀਦੇ, 10, ਫਿਰ ਹਾਫ ਸੈਂਚੁਰੀ ਪੂਰੀ। ਦੀਦੀ, ਮੇਰੀ ਬਾਲ ਵੇਖੀ ਰੈੱਡ ਵਾਲੀ ਕਿੱਥੇ ਹੋਈ? ਬਸ ਤੁਹਾਨੂੰ ਮੈਂ ਬਾਲ ਲੱਭ ਕੇ ਮਿਲਦਾ। ਗਾਇਸ, ਤੇ ਆਪਾਂ ਕ੍ਰਿਕਟ ਖੇਡ ਲਈ ਤੇ ਆਪਾਂ ਰੋਟੀ ਵੀ ਖਾ ਲਈ ਸੀ। ਮੈਂ ਉਹਦਾ ਵਲੌਗ ਨਹੀਂ ਬਣਾ ਪਾਇਆ ਹਾਂ। ਤੇ ਅੱਜ ਬਣਾਈ ਸਾਗ, ਬਹੁਤ ਹੀ ਟੇਸਟੀ, ਬਹੁਤ ਹੀ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਜਦੋਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਜੇ, ਮੈਨੂੰ ਹੋਰ ਮੋਟੀਵੇਸ਼ਨ ਮਿਲਦੀ ਆ ਤੇ ਮੈਂ ਹੋਰ ਵਲੌਗ ਵਧੀਆ ਬਣਾਇਆ ਕਰਾਂ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਹੁਣ ਗਾਇਸ, ਹੁਣ ਮਿਲਦੇ ਕੱਲ੍ਹ ਦੇ। ਸਤਿ ਸ਼੍ਰੀ ਅਕਾਲ।